ਮਾਈਕ ਔਨ ਕਰ ਲਾ ਉੱਪਰੋਂ, ਉੱਪਰੋਂ ਕਰ ਲਾ, ਉੱਪਰੋਂ ਰਿਸੀਵਰ।
ਨਰਿੰਦਰ ਮੋਦੀ ਮੁਰਦਾਬਾਦ ਕਹਿ ਦਿਓ।
ਲਾਲਾ ਸਿਮ ਲਾਲਾ, ਹੋ ਗਿਆ, ਹੋ ਗਿਆ, ਹੋ ਗਿਆ, ਤਾਰ ਲਾ ਦੇ।
ਜਿੱਥੇ ਕਿਤੇ ਵੀ ਗਏ
ਪਰਲੇ ਬੰਨੇ ਲੱਗੂਗੀ ਤੇਰੇ ਗੁੱਠੇ ਕੋਲੇ, ਲਾਸਟ ਵਾਲੀ ਤੇ, ਲਾਸਟ, ਲਾਸਟ, ਲਾਸਟ।
ਇੱਥੇ ਹੰਸਰਾਜ ਜੀ, ਇੱਥੇ ਨਾ ਕਿਸਾਨ ਪਰਾਲੀ ਨੂੰ ਅੱਗ ਲਾ ਦੇ। ਇੱਕ ਇੱਕ ਮਿੰਟ ਬਾਈ ਜੀ, ਪਰਾਲੀ ਨੂੰ ਅੱਗ ਲਾ ਦੇ ਕਿਸਾਨ, ਉਹਦੀ ਖੇਤ ਦਫ਼ਤਰ 'ਚ ਬੈਠਾ ਕਹਿ ਦਿੰਦੇ ਜੱਟ ਦਾ ਕਿਸਾਨ ਮੇਜਰ ਸਿੰਘ, ਇੰਨੇ ਨੰਬਰ ਕਿੱਲੇ ਕਿਸਾਨ ਨੇ ਪਰਾਲੀ ਨੂੰ ਅੱਗ ਲਾਈ, ਪਰਾਲੀ ਨੂੰ ਅੱਗ ਲਾਈ ਤੇ ਉਹਦੇ ਤੇ ਪਰਚਾ ਦਰਜ ਕਰੋ। ਨਹੀਂ ਜੀ, ਤੇ ਜਿਹੜਾ ਕਿਸਾਨ ਦੇ ਕਤਲ ਕੀਤੇ ਗਏ ਉਹਨਾਂ ਤੇ ਪਰਚਾ ਦਰਜ ਕਿਉਂ ਨਹੀਂ ਹੋਇਆ? ਸ਼ਾਇਦ ਨਾ ਹੀ ਹੁੰਦੇ। ਪੰਜਾਬ ਬਚਾਓ ਕਿਉਂ ਨਾ ਹੁੰਦਾ? ਪੰਜਾਬ ਬਚਾਓ। ਤੇਰਾਂ ਮਹੀਨੇ ਪ੍ਰਾਈਮ ਮਿਨਿਸਟਰ ਮੀਟਿੰਗਾਂ ਕੀਤੀਆਂ ਗ੍ਰਹਿ ਮੰਤਰੀ ਨਾਲ, ਨਿਕਲਿਆ ਕੀ ਆ? ਲੱਕੜ ਦਾ ਮੁੰਡਾ ਉਹ ਹੁੰਦਾ ਨਹੀਂ ਹੁੰਦਾ ਹੰਸਾ ਲੱਕੜ ਦਾ ਮੁੰਡਾ, ਲੱਕੜ ਦਾ ਮੁੰਡਾ ਦੇ ਦਿੰਦੇ ਆ।
ਮੈਂ ਤੁਹਾਡੇ ਵਿੱਚ ਕੋਈ ਗੱਲ ਹੀ ਨਹੀਂ।
ਬਸ ਬਾਬੇ ਇਹ
ਸਾਡੀ ਧੀ ਕਿੱਥੇ ਜਿਹਦੀ ਜੇਲ੍ਹ ਵੜਦੀ ਸੀ?
ਨਹੀਂ ਨਹੀਂ, ਸਾਡੀ
ਮੈਨੂੰ ਕੁਛ ਨਹੀਂ ਹੋ ਗਿਆ, ਮੈਂ ਆਪਣੇ ਭਰਾ
ਤੁਸੀਂ ਇਹ ਦੱਸੋ ਵੀ ਜਿਹੜਾ ਹੈਗਾ ਖੱਟੜ ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ।
ਭਾਈ ਸਾਹਿਬ, ਆਰਡਰ ਕਾਤਲ ਹੋਇਆ
ਕੀ ਪਤਾ ਖੱਟੜ ਨੇ ਦਿੱਤਾ ਤੇ ਮਿੱਠੜ ਨੇ ਦਿੱਤਾ, ਮੈਨੂੰ ਕੀ ਪਤਾ।
ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ ਉਹ ਗੁਨਾਹਗਾਰ ਹੈ।
ਜੇ ਜੇਲ੍ਹ ਦੇ ਵਿੱਚ ਸਾਡੇ ਚਾਰ ਮਾਰੇ ਆ ਤੇ ਉਹਨਾਂ ਜੇਲ੍ਹ ਦੀ ਸਰਕਾਰ ਹੁੰਦੀ ਹੈ ਕਿ ਕੋਈ ਮੈਨੂੰ ਇਹ ਦੱਸੋ ਜੀ।
ਭਾਈ ਸਾਹਿਬ, ਮੇਰਾ ਇਹ ਲੈਵਲ ਜਦੋਂ ਇਹ ਕਲੀਅਰ ਹੋ ਗਿਆ ਕਿਹਨੇ ਆਰਡਰ ਦਿੱਤਾ, ਜਦੋਂ ਇਹ ਕਲੀਅਰ ਹੋ ਗਿਆ।
ਮੈਨੂੰ ਇਹ ਦੱਸੋ। ਉਹ ਨਹੀਂ ਨਹੀਂ ਸਰ, ਮੈਨੂੰ ਇਹ ਦੱਸੋ ਵੀ ਸਰਕਾਰ ਕੁਝ ਨਹੀਂ ਵੀ ਸਰਕਾਰ ਆਰਡਰ ਕਰਦੀ ਹੁੰਦੀ ਆ ਕਿ ਕੋਈ ਹੋਰ ਕਰਦਾ? ਬਟ ਸਾਡੇ ਇੱਥੇ ਐਸਪੀ ਆਇਆ, ਇਹਨੂੰ ਆਰਡਰ ਸਰਕਾਰ ਦੇ ਆ ਕਿ ਕਿਸੇ ਆਮ ਦੇ ਆ? ਤੁਸੀਂ ਸਵਾਲ
ਆਪਣੀ ਵੋਕੈਬਲਰੀ, ਸ਼ਬਦਾਵਲੀ ਥੋੜੀ ਜੀ ਨਿਮਰਤਾ ਵਾਲੀ ਰੱਖੀਏ।
ਨਹੀਂ ਨਹੀਂ, ਹੰਸਰਾਜ ਜੀ, ਹਸਨ ਐਮਪੀ ਸਾਹਿਬ, ਇਹ ਗੱਲ ਨਹੀਂ ਸਾਡੀ ਸਾਡੀ ਗੱਲ ਦਾ ਜਵਾਬ ਦਿਓ ਵੀ ਸਾਨੂੰ ਦਿੱਲੀ ਜਾਣ ਤੋਂ ਤੋਂ ਕਿਉਂ ਰੋਕਿਆ ਗਿਆ?
ਮੇਰਾ ਖਿਆਲ ਘਬਰਾ ਜਾਂਦੇ ਆ। ਘਬਰਾ ਤਾਂ ਜਾਂਦੇ ਤੁਹਾਡੇ ਤੋਂ। ਮੈਂ ਉਹੀ ਗੱਲ ਕਰਦਾ। ਉਹ
ਇੱਕੋ ਗੱਲ ਦਾ, ਦੋ ਸ਼ਬਦਾਂ ਚ, ਦੋ ਸ਼ਬਦਾਂ ਚ ਭਾਸ਼ਣ।
ਆਪਣੇ ਬੰਦੇ ਨਾ ਸਿੱਧੇ ਹੋ ਜਾਂਦੇ ਭਾਜੀ ਜ਼ਾਤੀ ਤੌਰ ਤੇ ਕਿ ਅਸੀਂ ਉਹ ਫਲਾਣੇ ਪ੍ਰਾਈਮ ਮਿਨਿਸਟਰ ਨੂੰ ਮਾਰ ਸਕਦੇ ਤੇ ਇਹਨੂੰ ਵੀ ਮਾਰ ਸਕਦੇ। ਉਹ ਘਬਰਾਹਟ ਮੇਰਾ ਖਿਆਲ ਹੈ।
ਨਾ ਨਾ ਨਾ, ਸਾਡੀ ਗੱਲ, ਸਾਡੇ ਬਿਆਨ ਤੋਂ ਬਾਹਰ ਨਾ ਜਾਓ। ਸਾਡੇ ਬਿਆਨ, ਸਾਡੀ ਗੱਲ ਦਾ ਜਵਾਬ ਦਿਓ, ਸਾਡੀ ਗੱਲ ਦਾ ਜਵਾਬ।
ਰੈਲੇਵੈਂਟ ਹੈ, ਇਹ ਰੈਲੇਵੈਂਟ ਹੈ ਗੱਲ ਕਿ ਜੇ ਆਪਾਂ ਨਿਮਰਤਾ ਦੇ ਨਾਲ, ਪਿਆਰ ਨਾਲ ਆਪਾਂ ਜਾਵਾਂਗੇ ਤੇ ਕੋਈ ਰੋਕੇਗਾ ਨਹੀਂ ਮੈਨੂੰ ਲੱਗਦਾ। ਜੇ ਆਪਾਂ ਹਾਂਜੀ।
ਸਾਡੇ ਕੋਲ ਕਿਹੜਾ, ਇੱਕੋ ਮਿੰਟ ਜੀ, ਸਾਡੇ ਕੋਲ ਕਿਹੜਾ ਅਸਲਾ ਸੀ ਸਰਕਾਰ ਜਿੰਨਾ, ਜਿਹੜਾ ਕਿ ਅਸੀਂ ਅਸਲਾ ਲੈ ਕੇ ਜਾ ਰਹੇ ਸੀ? ਸਾਡੇ ਕੋਲ ਇੱਕ ਸਾਡਾ ਆਪਦਾ ਟਰੈਕਟਰ, ਇੱਕ ਟਰਾਲੀ ਤੇ ਸਾਡੇ ਕੋਲ ਰੋਟੀਆਂ ਪਕਾਉਣ ਵਾਲਾ ਆਟੇ ਵਾਲਾ ਸਾਧਨ ਸੀ।
ਜੀ।
ਇਹ।
ਜੋ ਜੋ ਉਹਨਾਂ ਨੇ ਚੰਗਾ ਕੀਤਾ, ਮੋਦੀ ਸਾਹਿਬ ਨੇ ਲਾਂਘਾ ਖੋਲਿਆ ਕਰਤਾਰਪੁਰ ਵਾਲਾ।
ਉਹ ਫਰਜ਼ ਨਹੀਂ ਸੀ?
ਕਰਤਾਰਪੁਰ
ਚੰਗਾ ਚੰਗਾ ਕਰਨਾ ਫਰਜ਼ ਨਹੀਂ?
ਲਾਂਘਾ ਖੋਲਿਆ।
ਮੇਰੀ ਗੱਲ ਸੁਣੋ।
ਟੈਨਸ਼ਨ ਹੋ ਗਈ, ਉਹਦੀ ਇਨਕੁਆਰੀ ਹੋ ਰਹੀ ਹੈ, ਕੀ ਪਤਾ। ਪਰਸੈਂਟ ਯਕੀਨ ਹੈ, ਮੈਂ ਯਕੀਨ ਕਰਕੇ ਆਉਣਾ ਤੁਹਾਡੇ ਕੋਲ। ਮੈਨੂੰ ਪੁਲ- ਮੈਨੂੰ ਮੇਰੀ ਫੋਰਸ ਵੀ ਰੋਕਦੀ ਹੈ, ਮੈਨੂੰ ਮੇਰੇ ਦੋਸਤ, ਮੇਰੇ ਬੱਚੇ ਰੋਣ ਲੱਗ ਪੈਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ। ਮੈਂ ਕਿਹਾ ਮੇਰੇ ਪੁੱਤ।